ਵਿੱਚ ਨਵੇਂ ਬਣੇ ਕਾਨੂੰਨ ਹਿੱਟ ਐਂਡ ਰਨ ਨੂੰ ਲੈ ਕੇ ਜਿਹੜਾ ਕਾਫੀ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ ਹੈ, ਡਰਾਈਵਰਾਂ ਦੇ ਪੂਰਨ ਤੌਰ ਤੇ ਵਿਰੋਧ ਦੇ ਵਿੱਚ ਹੈ ਇਹ ਕਾਨੂੰਨ, ਇਹ ਕਹਿਣਾ ਹੈ ਟਰੱਕ ਡਰਾਈਵਰਾਂ ਦਾ। ਪਰ ਹੁਣ ਜਿੱਥੇ ਹੜਤਾਲ ਕੀਤੀ ਗਈ ਸੀ ਤਾਂ ਦੂਜੇ ਪਾਸੇ ਟਰੱਕ ਡਰਾਈਵਰ ਇਸ ਕਦਰ ਸਤਾਏ ਹੋਏ ਨੇ ਕਿ ਉਹਨਾਂ ਦੇ ਵੱਲੋਂ ਆਪੋ ਆਪਣੇ ਟੈਂਕਰਾਂ ਦੀਆਂ ਚਾਬੀਆਂ ਮਾਲਕਾਂ ਨੂੰ ਸੌਂਪ ਦਿੱਤੀਆਂ ਗਈਆਂ ਨੇ। ਇੱਥੋਂ ਤੱਕ ਕਿ ਸਾਫ਼ ਤੌਰ ਤੇ ਕੈਮਰੇ ਦੇ ਉੱਤੇ ਆਪਣਾ ਦੁੱਖ ਬਿਆਨ ਕਰ ਰਹੇ ਨੇ ਇਹ ਡਰਾਈਵਰ ਕਿ ਜੇਕਰ ਸਾਡੇ ਕੋਲ ਦਸ ਲੱਖ ਰੁਪਏ ਹੋਣ ਤਾਂ ਅਸੀਂ ਡਰਾਈਵਰੀ ਕਿਉਂ ਕਰੀਏ। ਗਲਤੀ ਕਿਸੇ ਵੀ ਵਾਹਨ ਵਾਲੇ ਦੀ ਹੋਏ, ਪਰ ਕਸੂਰ ਅਕਸਰ ਹੀ ਟਰੱਕ ਡਰਾਈਵਰ ਦਾ ਕੱਢ ਦਿੱਤਾ ਜਾਂਦਾ ਹੈ। ਅਸੀਂ ਤਾਂ ਪਹਿਲਾਂ ਹੀ ਸਮੇਂ ਤੇ ਹਾਲਾਤਾਂ ਦੇ ਸਤਾਏ ਹੋਏ ਹਾਂ, ਉੱਤੋਂ ਸਰਕਾਰਾਂ ਦੇ ਵੱਲੋਂ ਇਸ ਤਰ੍ਹਾਂ ਦੇ ਕਾਨੂੰਨ ਬਣਾਏ ਜਾ ਰਹੇ ਨੇ। ਤਾਂ ਬਠਿੰਡਾ ਦੇ ਵਿੱਚ ਕਈ ਤੇਲ ਟੈਂਕਰ ਚਾਲਕਾਂ ਨੇ ਆਪਣੇ ਟੈਂਕਰਾਂ ਦੀਆਂ ਚਾਬੀਆਂ ਮਾਲਕਾਂ ਨੂੰ ਸੌਂਪ ਦਿੱਤੀਆਂ ਨੇ। ਇਲਜ਼ਾਮ ਲਗਾਏ ਨੇ ਇਹਨਾਂ ਚਾਲਕਾਂ ਦੇ ਵੱਲੋਂ ਆਪਣੇ ਮਾਲਕਾਂ ਦੇ ਉੱਤੇ ਕਿ ਉਹਨਾਂ ਦੇ ਉੱਤੇ ਜਬਰੀ ਰੋਬ ਪਾਇਆ ਜਾ ਰਿਹਾ ਹੈ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਤੁਸੀਂ ਆਪੋ ਆਪਣੇ ਟੈਂਕਰ ਭਰਾ ਭਰ ਕੇ ਚੱਲੋ। ਤਾਂ ਅੱਕ ਕੇ ਹੁਣ ਇਹਨਾਂ ਡਰਾਈਵਰਾਂ ਦੇ ਵੱਲੋਂ ਆਪੋ ਆਪਣੇ ਟੈਂਕਰਾਂ ਦੀਆਂ ਚਾਬੀਆਂ ਮਾਲਕਾਂ ਨੂੰ ਸੌਂਪ ਦਿੱਤੀਆਂ ਗਈਆਂ ਨੇ ਤੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜਦੋਂ ਤੱਕ ਇਹ ਕਾਨੂੰਨ ਵਾਪਿਸ ਨਹੀਂ ਹੁੰਦਾ, ਅਸੀਂ ਡਰਾਈਵਰਾਂ ਦੇ ਨਾਲ ਆ ਤੇ ਕੰਮਕਾਜ ਨਹੀਂ ਕਰਾਂਗੇ। ਤਾਂ ਤੇਲ ਡਿਪੂਆਂ ਦੇ ਨੇੜੇ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਨੂੰ ਤਾਇਨਾਤ ਕੀਤਾ ਗਿਆ ਹੈ। ਪੁਲਿਸ ਸਿਕਿਉਰਿਟੀ ਦੇ ਵਿੱਚ ਹੀ ਤੇਲ ਦੀ ਸਪਲਾਈ ਚੱਲ ਰਹੀ ਹੈ। ਤਾਂ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੇ ਗਹਿਰੇ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਬੀਤੇ ਦਿਨੀ ਮੀਟਿੰਗ ਹੋਈ ਹੈ, ਉਹ ਮੀਟਿੰਗ ਵੀ ਬੇਸਿੱਟਾ ਨਿਕਲੀ ਹੈ। ਅਜਿਹੇ ਦੇ ਵਿੱਚ ਵੱਡੇ ਪੱਧਰ ਤੇ ਚੱਕਾ ਜਾਮ ਕਰਨ ਦਾ ਐਲਾਨ ਟਰੱਕ ਡਰਾਈਵਰਾਂ ਦੇ ਵੱਲੋਂ ਕੀਤਾ ਹੋਇਆ। ਤਾਂ ਦੂਜੇ ਪਾਸੇ ਬਠਿੰਡਾ ਦੇ ਵਿੱਚ ਤਾਂ ਟੈਂਕਰ ਚਾਲਕਾਂ ਦੇ ਵੱਲੋਂ ਆਪੋ ਆਪਣੇ ਟੈਂਕਰਾਂ ਦੀਆਂ ਚਾਬੀਆਂ ਆਪਣੇ ਮਾਲਕਾਂ ਨੂੰ ਸੌਂਪ ਦਿੱਤੀਆਂ ਗਈਆਂ ਨੇ ਤੇ ਕਿਹਾ ਹੈ ਕਿ ਅਸੀਂ ਹੁਣ ਇਹ ਟੈਂਕਰ ਨਹੀਂ ਚਲਾਵਾਂਗੇ ਜਦੋਂ ਤੱਕ ਇਹ ਕਾਨੂੰਨ ਵਾਪਿਸ ਨਹੀਂ ਲਏ ਜਾਂਦੇ। ਟਰੱਕ ਡਰਾਈਵਰਾਂ ਦੇ ਲਈ ਇਹ ਮਾਰੂ ਕਾਨੂੰਨ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਤੇਲ ਜੋ ਡਿਪੂ ਨੇ ਉਹਨਾਂ ਦੇ ਨਜ਼ਦੀਕ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਹੋਈ ਹੈ। ਪੁਲਿਸ ਅਧਿਕਾਰੀਆਂ ਦੀ ਨਿਗਰਾਨੀ ਦੇ ਵਿੱਚ ਜਿਹੜਾ ਹੈ ਤੇਲ ਦੀ ਸਪਲਾਈ ਕੀਤੀ ਜਾ ਰਹੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਕਟ ਹੋਰ ਜ਼ਿਆਦਾ ਗਹਿਰਾ ਹੋ ਸਕਦਾ ਹੈ, ਕਿਉਂਕਿ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਸੀ, ਪਰ ਮੀਟਿੰਗਾਂ ਦੇ ਵਿੱਚ ਕੁਝ ਵੀ ਅਜੇ ਤੱਕ ਹਾਸਲ ਨਹੀਂ ਹੋ ਸਕਿਆ। ਅਜਿਹੇ ਦੇ ਵਿੱਚ ਹੁਣ ਟੈਂਕਰ ਚਾਲਕਾਂ ਦੇ ਵੱਲੋਂ ਆਪੋ ਆਪਣੀਆਂ ਟੈਂਕਰਾਂ ਦੀਆਂ ਚਾਬੀਆਂ ਮਾਲਕਾਂ ਨੂੰ ਸੌਂਪ ਦਿੱਤੀਆਂ ਗਈਆਂ ਨੇ ਤੇ ਇਲਜ਼ਾਮ ਇਹ ਵੀ ਲਗਾਏ ਨੇ ਕਿ ਉਹਨਾਂ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਤੁਸੀਂ ਆਪਣੇ ਟੈਂਕਰ ਭਰ ਕੇ ਕੰਮ ਤੇ ਆ ਜਾਓ, ਡਿਊਟੀ ਕਰੋ। ਪਰ ਹੁਣ ਅੱਕੇ ਹੋਏ ਇਹਨਾਂ ਡਰਾਈਵਰਾਂ ਨੇ ਚਾਬੀਆਂ ਸੌਂਪ ਦਿੱਤੀਆਂ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੀ ਭਾਰੀ ਕਿੱਲਤ ਦਾ ਸਾਹਮਣਾ ਸਾਰਿਆਂ ਨੂੰ ਕਰਨਾ ਪੈ ਸਕਦਾ ਹੈ। ਕੀ ਕੁਝ ਕਹਿਣਾ ਇਹਨਾਂ ਡਰਾਈਵਰਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੁਸੀਂ ਗੱਡੀਆਂ ਭਰ ਰਹੇ ਹੋ, ਕਈ ਬੰਦੇ ਇਤਰਾਜ਼ ਕਰ ਰਹੇ ਆ, ਕੀ ਕਾਰਨ ਕੀ ਹੈ ਇਹ?
ਕਾਰਨ ਬਈ ਇਹ ਇਹ ਮੰਨ ਲਓ ਗੱਡੀਆਂ ਬੰਦ ਕਰਦੇ ਆ ਡਿਪੂ ਵਾਲੇ, ਸਾਨੂੰ ਇਹਦੇ ਕਰਕੇ ਭਰਨੀ ਪਈ ਮਜਬੂਰੀ। ਅਸੀਂ ਵੀ ਕੀ ਔਖੇ ਅਸੀਂ ਵੀ ਆ। ਹਾਂ ਬਸ ਵੀਰੇ, ਮਿਹਰਬਾਨੀ।
ਨਹੀਂ, ਕਿਉਂ ਬੰਦ ਕਰਦੇ ਆ? ਔਖੇ ਕਿਸ ਤਰੀਕੇ ਦਾ ਹੈਗਾ? ਫਿਰ ਤੁਹਾਡੇ ਤੁਹਾਡੇ ਅਹ, ਜਿਹੜੇ ਭਰਾ ਹੈਗੇ ਨੇ ਡਰਾਈਵਰ ਭਰਾ, ਉਹ ਵੀ ਇਤਰਾਜ਼ ਕਰ ਰਹੇ ਆ।
ਡੀਪੂ ਵਾਲੇ ਡੀ ਕਰਦੇ ਸਾਡੇ, ਹੁਣ ਕੀ ਕਰ ਸਕਦੇ ਫਿਰ, ਮਜਬੂਰੀ ਆ ਬਈ। ਬਾਈ ਤੋਂ ਬਾਅਦ ਨਹੀਂ ਭਰਦੇ ਅਸੀਂ।
ਸਰ ਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਜੀ, ਡਰਾਈਵਰ ਤੇ ਬਹੁਤ ਭਾਰੀ ਮੁਸੀਬਤ ਆ ਗਈ ਜੀ। ਡਰਾਈਵਰ ਕਿਸੇ ਪਾਸੇ ਦਾ ਨਹੀਂ ਰਿਹਾ ਜੀ। ਮਾਲਕ ਬਹੁਤ ਹੀ ਸਾਨੂੰ ਪਰੇਸ਼ਾਨ ਕਰ ਰਹੇ ਨੇ। ਮਾਲਕ ਧੱਕੇ ਨਾਲ ਗੱਡੀਆਂ ਭਰਾ ਰਹੇ ਨੇ। ਪ੍ਰਸ਼ਾਸਨ ਸਾਨੂੰ ਧੱਕੇ ਨਾਲ ਡਾਂਗਾਂ ਸੋਟੇ ਮਾਰ ਕੇ ਕਹਿੰਦਾ ਭਰੋ, ਮਜਬੂਰ ਕਰ ਰਹੇ ਨੇ ਜੀ। ਅਸੀਂ ਕਿਸੇ ਪਾਸੇ ਜੋਗੇ ਨਹੀਂ ਰਹਿ ਗਏ। ਹੁਣ ਮੰਨ ਲਓ ਵੀ ਅਸੀਂ ਕਿਹੜੇ ਪਾਸੇ ਜਾਈਏ ਜੀ? ਸਾਨੂੰ ਦਸ ਲੱਖ ਰੁਪਈਆ, ਮੰਨ ਲਓ ਸੱਤ ਲੱਖ ਰੁਪਈਆ ਤੇ ਦਸ ਸਾਲ ਦੀ ਕੈਦ ਹੈ ਜੀ। ਠੀਕ ਹੈ ਜੀ। ਡਰਾਈਵਰ ਦੀ ਕੋਈ ਗਲਤੀ ਨਹੀਂ ਹੁੰਦੀ। ਮੋਟਰਸਾਈਕਲ ਜਾ ਰਿਹਾ ਹੈ, ਅੱਗੇ ਜਾ ਰਿਹਾ, ਉਹ ਇੱਕਦਮ ਬ੍ਰੇਕ ਮਾਰ ਦਿੰਦਾ ਜੀ। ਇੰਨੀ ਹੈਵੀ ਗੱਡੀ ਦੀ ਬ੍ਰੇਕ ਕਿਵੇਂ ਲੱਗੇਗੀ? ਉਹ ਕੋਈ ਸਮਝਦਾਰ ਨਹੀਂ ਹੁੰਦਾ ਵੀ ਪਿੱਛੇ ਮੇਰੇ ਕੀ ਆ ਰਿਹਾ ਹੈ। ਕਾਰ ਵਾਲਾ ਹੈ ਤੇ ਉਹ ਅੱਗੇ ਮੂਹਰੇ ਬ੍ਰੇਕ ਮਾਰ ਦਿੰਦਾ ਹੈ, ਕਾਰ ਪਿੱਛੇ ਵੱਜਦੀ ਆ ਤਾਂ ਡਰਾਈਵਰ ਮਰ ਜਾਂਦਾ ਜੀ। ਅਗਲਾ ਕਹਿੰਦਾ ਤੂੰ ਮੇਰੀ ਗੱਡੀ ਭੰਨਤੀ। ਦੱਸੋ ਜੀ, ਗੱਡੀ ਵਾਲਾ ਆਪ ਦੀ ਬ੍ਰੇਕ ਲਾਊਗਾ ਕਿ ਕਾਰ ਵਾਲੇ ਦੀ ਜਾ ਕੇ ਲਾਊਗਾ ਬ੍ਰੇਕ? ਠੀਕ ਹੈ ਜੀ। ਵੀ ਮਤਲਬ ਜਿਹੜਾ ਭਾਰ ਟੁੱਟਦਾ ਹੈ, ਉਹ ਟਰੱਕ ਡਰਾਈਵਰ ਤੇ ਹੀ ਟੁੱਟਦਾ ਹੈ। ਦੂਜਾ ਕੋਈ ਡਰਾਈਵਰ ਹੀ ਨਹੀਂ ਮੰਨ- ਮੰਨਦਾ ਆਪਣੇ ਆਪ ਨੂੰ। ਜਿਹਨੂੰ ਹੁਣ ਮੁਸੀਬਤ ਬਣੇਗੀ, ਉਹ ਆਪਣਾ ਆਪ ਦੇਖੇਗਾ। ਅਸੀਂ ਤਾਂ ਗੱਡੀਆਂ ਛੱਡਤੀਆਂ ਜੀ। ਅਸੀਂ ਬਿਲਕੁਲ ਇੱਥੇ ਪਰੇਸ਼ਾਨ ਬਹੁਤ ਜ਼ਿਆਦਾ ਜੀ, ਭੁੱਖੇ ਤੇ ਆਏ ਬੈਠੇ ਆ। ਕਈ ਦਿਨ ਹੋ ਗਏ ਜੀ ਸਾਨੂੰ ਇੱਥੇ, ਹਫਤਾ ਹੋ ਗਿਆ ਮੈਨੂੰ ਆਏ ਨੂੰ ਜੀ। ਠੀਕ ਹੈ ਜੀ। ਹੁਣ ਸਾਨੂੰ ਮਾਲਕ ਐ ਪਰੇਸ਼ਾਨ ਕਰੀ ਜਾਂਦੇ ਆ, ਤੁਸੀਂ ਗੱਡੀਆਂ ਭਰੋ। ਸਾਨੂੰ ਆਈਓਸੀ ਦੇ ਫੋਨ ਆਉਂਦੇ, ਅਫਸਰਾਂ ਦੇ ਆਉਂਦੇ ਆ ਜੀ, ਤੇ ਮਤਲਬ ਵੀ ਸਾਨੂੰ ਪ੍ਰੈਸ਼ਰ ਪੈ ਰਿਹਾ। ਦੱਸੋ, ਉਹ ਸਾਨੂੰ ਪ੍ਰੈਸ਼ਰ ਪਾ ਰਹੇ ਜੀ। ਹੁਣ ਅਸੀਂ ਐ ਮਜਬੂਰ ਆ, ਅਸੀਂ ਡਰਾਈਵਰਾਂ ਭਾਈਆਂ ਦੇ ਨਾਲ ਖੜੇ ਆ। ਉਹਨਾਂ ਚਾਬੀ ਦੇਤੀ, ਚਾਬੀ ਅਸੀਂ ਵੀ ਦੇਣ ਨੂੰ ਤਿਆਰ ਆ, ਬਿਲਕੁਲ ਦੇਣ ਨੂੰ ਤਿਆਰ ਆ, ਅਸੀਂ ਗੱਡੀ ਨਹੀਂ ਭਰਾਂਗੇ ਜੀ।
ਧੱਕੇ ਨਾਲ ਮਾਲਕ ਗੱਡੀਆਂ ਭਰਾਉਂਦੇ ਆ ਜੀ ਸਾਥੋਂ। ਮੈਂ ਗੱਡੀ ਇਸ ਟਾਈਮ ਚਾਬੀ ਮਾਲਕਾਂ ਨੂੰ ਦੇ ਚੁੱਕਿਆ ਵੀ ਮੈਂ ਧੱਕੇ ਨਾਲ ਗੱਡੀ ਨਹੀਂ ਭਰਨੀ। ਸਾਥੋਂ ਦ- ਨਾ ਦਸ ਲੱਖ ਰੁਪਈਆ ਦਿੱਤਾ ਜਾਂਦਾ, ਨਾ ਦਸ ਸਾਲ ਸਜ਼ਾ ਕੱਟੀ ਜਾਂਦੀ ਹੈ। ਅਸੀਂ ਸਾਰੇ ਡ- ਭਾਈਆਂ ਦੇ ਨਾਲ ਖੜੇ ਆਂਗੇ। ਆ ਭਾਵੇਂ ਮੈਂ ਭੁੱਖਾ ਮਰਾਂ, ਭਾਵੇਂ ਮੈਂ ਤਿਆਰ ਆ, ਮੈਂ ਮੈਂ ਗੱਡੀ ਛੱਡਤੀ ਜੀ।
ਕਿਸ ਤਰ੍ਹਾਂ ਗੁਜ਼ਾਰੇ ਕਿਸ ਤਰੀਕੇ ਦੇ ਹੋਣਗੇ ਜੇ ਐਡਾ ਵੱਡਾ ਜਿਹੜਾ ਹੈ ਸੈਂਟਰ ਸਰਕਾਰ ਤੁਹਾਡੇ ਤੇ ਉਹ
ਸਰਕਾਰ ਕਰੇ ਨਾ ਕਰੇ ਜੀ, ਅਸੀਂ ਤਾਂ ਆਪਦਾ ਆਪਦਾ ਬਚਾਅ ਕਰਨਾ। ਅਸੀਂ ਤਾਂ ਆਪਦੀ ਗੱਡੀ ਛੱਡਤੀ ਆ, ਆਪਦਾ ਦਿਹਾੜੀ ਕਰੀਏ, ਜੋ ਮਰਜ਼ੀ ਕਰਕੇ ਖਾਈਏ, ਗੱਡੀ ਆਪਾਂ ਨਹੀਂ ਚਲਾਉਣੀ ਜੀ।